ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਅੱਜ ਤੁਹਾਡੇ ਨਾਲ ਤਿੰਨ ਐੱਚ ਐੱਫ ਨਸਲ ਦੀਆਂ ਵੱਛਾਂ ਦੀ ਜਿਹੜੀ ਵੀਡੀਓ ਸਾਂਝੀ ਕਰ ਰਿਹਾ ਹੈਗਾ। ਤਰੀਕ ਨੋਟ ਕਰ ਲਓ ਜੀ, 31 ਤਰੀਕ 5ਵਾਂ ਮਹੀਨਾ 2025। ਤੇ ਬਾਈ ਕੋਲੇ ਦੋ ਚਿੱਟੇ ਤੇ ਕਾਲੇ ਪ੍ਰਿੰਟ ਵਾਲੇ ਵੱਛੀਆਂ ਨੇ ਤੇ ਇੱਕ ਹੈਗੇ ਜਿਵੇਂ ਚਿੱਟੇ ਰੰਗ 'ਚ, ਵੱਧ ਚਿੱਟੇ ਰੰਗ 'ਚ ਨਾ। ਤਿੰਨ ਵੱਛੀਆਂ ਤੇ ਤਿੰਨਾਂ ਦੇ ਚਾਰ ਚਾਰ ਥਣ ਮਿਲਣਗੇ ਤੁਹਾਨੂੰ। ਤੇ ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਾਂਗੇ।
ਹਾਂ,
ਉਸ ਤੋਂ ਪਹਿਲਾਂ ਬੇਨਤੀ ਹੈ ਕਿ ਆਪਣੇ ਚੈਨਲ Bhag Singh Farm subscribe ਜ਼ਰੂਰ ਕਰ ਲਿਓ। ਕਿਸੇ ਵੀ ਭਰਾ ਨੇ ਕੋਈ ਇਦਾਂ ਦੀ ਵੀਡੀਓ ਬਣਾਉਣੀ ਤਾਂ ਆਪਣਾ ਨੰਬਰ ਨੋਟ ਕਰ ਲਓ ਜੀ, 8360462501 ਆਪਣਾ ਨੰਬਰ ਹੈ ਜੀ। ਵੀਡੀਓ ਬਣਾਉਣ ਵਾਸਤੇ, ਵੱਛੀਆਂ ਖਰੀਦਣ ਵਾਸਤੇ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ। ਕੋਈ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜ਼ਰੂਰ ਕਰ ਲਿਆ ਕਰੋ, ਵੀਡੀਓ ਪਹਿਲਾਂ ਪੂਰੀ ਦੇਖਿਓ, ਫਿਰ ਬਾਈ ਨਾਲ ਸੰਪਰਕ ਕਰਨਾ ਹੈਗਾ ਨਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ।
ਵੀਰੇ ਨਾਮ ਤੇ ਐਡਰੈਸ ਬੋਲ ਦਈਏ ਜੀ।
ਨਾਮ ਕੁਲਵਿੰਦਰ ਸਿੰਘ ਬਈ, ਪਿੰਡ ਫਤਿਹਗੜ੍ਹ ਪੰਜਗਰਾਈਆਂ, ਜ਼ਿਲ੍ਹਾ ਸੰਗਰੂਰ ਆ ਬਈ।
ਹਾਂਜੀ, ਤੇ ਤਹਿਸੀਲ ਧੂਰੀ ਲੱਗੀ ਨੂੰ, Mobile number?
ਹਾਂ, ਧੂਰੀ ਲੱਗਦੀ ਬਈ। Mobile number 77195 83125।
ਨੇੜੇ ਪਿੰਡ ਕਠਾਲਾ ਆ ਗਿਆ, ਇਧਰੋਂ ਹਮੀਦੀ ਆ ਗਈ, ਹਮੀਦੀ ਆ ਗਿਆ ਨਾ।
ਕਠਾਲਾ ਚੀਮਾ ਰਹਿ ਗਿਆ ਆਪਣੇ, ਮੰਗੇ ਵਾਲਾ, ਮਨਾਲ, ਹਮੀਦੀ ਆ ਗਿਆ, ਇੱਧਰ ਸੰਦੌੜ ਆ ਗਿਆ ਆਪਾਂ ਨੂੰ।
ਠੀਕ, ਬਰਨਾਲੇ ਤੋਂ ਮੈਨੂੰ ਲੱਗਾ 19-20 ਕਿਲੋਮੀਟਰ ਹੋਣਾ,
ਹਾਂ, ਸ਼ੇਰਪੁਰ ਵੀ ਉਹਨਾਂ ਕੀ ਆ, ਬਰਨਾਲਾ ਵੀ ਉਹਨਾਂ ਹੀ ਆਪਾਂ ਨੂੰ, ਮਲੇਰਕੋਟਲਾ ਵੀ ਇੱਕੋ ਹੀ।
ਵਿਚਾਲੇ ਹੀ ਹੈਗਾ। ਠੀਕ ਹੈ,
ਇੱਧਰ ਕਾਤਰੋਂ ਨੇੜੇ ਰਹਿ ਜਾਂਦਾ ਗਾ ਆਪਾਂ ਨੂੰ।
ਪਹਿਲੇ ਨੰਬਰ ਵਾਲੀ ਵੱਛੀ ਆ ਗਈ ਨਾ।
ਹਾਂ, ਇੱਧਰੋਂ ਦਿਖਾ ਦਿੰਨੇ ਆਪਾਂ ਪਹਿਲੇ ਨੰਬਰ ਤੇ।
ਚਲੋ ਅੱਛਾ, ਪਰ ਇਧਰੋਂ ਸਟਾਰਟ ਕਰ ਲਈਏ।
ਹਾਂ ਹਾਂ
ਅੱਛਾ, ਇਹਨੂੰ ਅੱਜ ਆਪਾਂ ਇੱਕ ਨੰਬਰ ਮੰਨ ਲਈਏ, ਚਿੱਟੇ ਰੰਗ ਦੇ ਵਿੱਚ।
ਹਾਂ ਹਾਂ, ਇਹ ਚਿੱਟੇ ਰੰਗ 'ਚ ਹੈਗੀ।
ਕਿੰਨੀ ਕੁ ਉਮਰ ਚ ਹੋਊ ਲਗਭਗ ਜੇ?
ਇਹਦੀ ਬਈ ਹੋਊਗੀ 11 ਕੁ ਮਹੀਨੇ ਉਮਰ।
11 ਕੁ ਮਹੀਨੇ ਉਮਰ ਹੋਊ, ਰੰਗ ਚਿੱਟੇ ਜਾ ਗਏ ਨਾ, ਫੇਸ ਕੁਆਲਿਟੀ ਬੜੀ ਚੰਗੀ ਨਾ, ਚਿੱਟੇ ਪ੍ਰਿੰਟ ਚ ਆ ਗਈ।
ਹਾਂ, ਚਿੱਟੇ ਪ੍ਰਿੰਟ 'ਚ ਹੈਗੀ। ਬੱਸੀ ਬਰੀਡ ਵਾਲੀ ਬਹੁਤ ਹੈਗੀ, ਥੋੜੀ ਸੰਭਾਈ ਕਰਨ ਵਾਲੀ ਆ। ਬਰੀਡ ਬਹੁਤ ਆ ਬੱਸੀ ਦੀ।
ਬਰੀਡ ਚੰਗੀ ਹੈਗੀ ਮਿੱਤਰੋ, ਤੇ ਉਮਰ ਵੀ ਨਿਆਣੂ ਹੈਗੀ।
ਹਾਂ ਹਾਂ,
ਥਣ ਚਾਰ ਹੀ ਵੀਰੇ,
ਥਣ ਚਾਰ ਆ, ਕੱਲਾ ਕੱਲਾ ਥਣ ਹੈਗਾ। ਬਾਕੀ ਰੇਟ ਵੀ ਇਹਦਾ ਜਾਇਜ਼ ਹੀ ਹੈਗਾ।
ਕਿੰਨਾ ਕੁ ਜਾਇ ਕਿੰਨਾ ਕੁ?
ਬਰੀਡ ਬਹੁਤ ਆ ਬੱਸੀ ਦੀ, ਕੁਆਲਿਟੀ ਦਿਖਾ ਦੇ ਲੈ ਕਿੰਨੀ ਕਾ, ਸ਼ਾਈਨਿੰਗ ਸ਼ੂਨਿੰਗ ਪੂਰੀ ਫੁੱਲ ਹੈਗੀ।
ਚੰਗੀ ਹੈ ਨਾ, ਬਸ ਥੋੜੀ ਐ ਮੰਨ ਲਾ ਵੀ
ਹਾਂ ਹਾਂ, ਬਾਕੀ ਤੋਰਾ ਤੂਰਾ ਵਾ ਪੂਰਾ ਓਕੇ ਹੈਗਾ।
ਸਾਂਭਣ ਦੇ ਤੋੜੇ ਥੋੜੀ ਲੁੱਸੀ ਕਰੀ ਹੈ ਨਾ।
ਹਾਂ, ਸਾਂਭਣ ਦੇ ਉਹੀ ਹੈਗੀ।
ਕੀ ਰੇਟ ਕਰਨਾ ਦਾ?
ਇਹਦੇ 13,000 ਰੁਪਈਆ।
13,000 ਸਿਰਫ?
ਹਾਂ ਹਾਂ, ਕੋਈ ਆਪਾਂ ਫਾਲਤੂ ਰੇਟ ਨਹੀਂ ਕਰਨੇ ਵਾਲੇ।
13,000 ਚ ਹੀ ਮਾਨਤਨ ਹੋ ਜੂ, 13 ਚੋਂ ਹੀ ਮਾਨਤਨ ਹੋ ਜੂਗਾ।
ਹਾਂ ਹਾਂ, ਮੌਕੇ ਤੇ ਕਰਦਾ ਕੋਈ ਨਾ।
ਠੀਕ ਆ।
ਥਣ ਦਿਖਾ ਦੇ, ਚਾਰ ਥਣਾ, ਕੱਲਾ ਕੱਲਾ ਥਣਾ, ਲੈ ਕੱਲਾ ਕੱਲਾ ਥਣਾ ਗਾ।
ਹਾਂ, ਥਣ ਚਾਰ ਹੀ, ਵੱਖਰੀ ਦੀ ਫੋਟ ਛਾਣੀ ਗੀ, ਵਜਨ ਦੀ ਥੋੜੀ ਹਲਕੀ ਆ, ਬਾਕੀ ਰੰਗ ਪ੍ਰਿੰਟ ਬੜਾ ਚੰਗਾ ਗਾ।
ਹਾਂ, ਬਾਕੀ ਬਈ ਰੇਟ ਵੀ ਉਹੀ ਜਾਇਜ਼ ਹੈਗਾ। ਜੇ ਤਾਂ ਹੁਣ ਵਜਨ ਫੁੱਲ ਹੁੰਦਾ ਰੇਟ, ਇਹ 30,000 ਦੀ ਬੱਸੀ ਸੀਗੀ ਅੱਜ।
ਰੇਟ ਕੁਛ ਵੀ ਨਹੀਂ। ਇੱਥੋਂ ਨਿਗਾਹ ਮਾਰ ਲਓ, 13,000 ਰੁਪਏ ਤੁਹਾਨੂੰ ਬੱਚੀ ਮਿਲ ਜੂਗੀ।
ਹਾਂ ਹਾਂ, ਬਾਕੀ ਫੇਸ ਬਿਊਟੀ ਦਿਖਾ ਦੇ ਲੈ ਕਿੰਨੀ ਕਾ, ਕੰਨ ਵੀ ਨਿੱਘਾ ਹੈਗਾ ਜਮਾ, ਗੁਲਾਬੀ ਨੱਕ ਆ,
ਵਧੀਆ ਕੱਦ ਕਾਠ ਆ, ਗੁਲਾਬੀ ਨੱਕ ਆ ਗਿਆ। ਕੋਈ ਕੈਮਰੇ ਤੋਂ ਆਪਾਂ ਪੁੱਛਣਾ ਥੋੜੀ ਇੱਕ ਅੱਖਾਂ ਲਾਜ ਵੱਧ ਕਰਦੀ ਹੈਗੀ।
ਥੋੜਾ ਕੈਮਰੇ ਤੋਂ ਜਾਗਦੀ ਹੈਗੀ। ਹਾਂ ਹਾਂ,
ਤਾਂ ਇੱਥੋਂ ਨਿਗਾਹ ਮਾਰ ਲਓ ਜੀ, 13,000 ਸੋਨਾ ਬੱਚੀ ਮਿਲ ਜੂ ਚਿੱਟੇ ਪ੍ਰਿੰਟ ਦੇ ਵਿੱਚ ਨਾ।
ਹਾਂਜੀ ਹਾਂ ਬਈ, ਪੂਰੀ ਵਧੀਆ ਬਈ ਬਰੀਡ ਵਾਲੀ ਬੱਸੀ ਹੈਗੀ ਜੇ ਸਮਝੇ ਹੁਣ।
ਵਧੀਆ ਸੀਮਨ ਭਰਾ ਕੇ ਵਧੀਆ ਬੱਚੇ ਲੈ ਸਕਦੇ ਹੋਗੇ। ਬੱਚਿਆਂ ਵੀਰ ਕੋਲ ਅੱਜ ਸਾਰੇ ਹੀ ਸ਼ੌਕੀਨ ਆ ਪੁੱਤ।
ਹਾਂ, ਬੱਸੀਆਂ ਸਾਰੀਆਂ ਸ਼ੌਕੀਨ ਹੈਗੀਆਂ।
ਜਿਵੇਂ ਦੇਖੋ ਬੱਚੀ 3 ਨੰਬਰ ਵਾਲੀ ਬੜੀ ਸ਼ੌਕੀਨ ਹੈ। ਪਹਿਲਾਂ ਆਪਾਂ 2 ਨੰਬਰ ਦੀ ਗੱਲ ਕਰਦੇ ਹਾਂ। ਇਹ ਬੱਚੀ
ਇਹ ਹੈਗੀ ਹੈ ਬਈ 1.5 ਸਾਲ ਦੀ, ਅੱਜ ਹੀਟ ਚ ਹੈਗੀ ਇਹ, ਤਾਰਾਂ ਦੇਈ ਜਾਂਦੀ ਹੈਗੀ।
1.5 ਸਾਲ ਦੀ ਹੀਟ ਚਾਹੀਦੀ। ਠੀਕ ਹੈ, ਟੀਕਾ ਜਾਨੀ ਭਰਾ ਹੱਥ ਜੋ ਬੰਦੇ ਲੈ ਪਾਉਣਾ।
ਟੀਕਾ ਭਰਾ ਸਕਦਾ ਅੱਜ ਬੰਦਾ ਜਿਹਦੇ ਭਰਾਉਣਾ ਹੈਗਾ।
ਫੇਸ ਕੁਆਲਿਟੀ ਬੜੀ ਚੰਗੀ ਹੈ ਨਾ ਬੱਚੀ ਦੀ ਵੀਰੇ।
ਹਾਂ ਹਾਂ ਬਈ, ਪੂਰੀ ਬਰੀਡ ਵਾਲੀ ਬੱਸੀ ਲੈ, ਬਿਊਟੀ ਦਿਖਾ ਦੇ ਕਿੰਨੀ ਹੈਗੀ ਬੱਸੀ ਦੀ। ਚੌਂਕ ਚੌਂਕ ਬਾਹਰ ਕੱਢਦੇ ਆ, ਦੇਖੀ ਕਿੰਨੀ ਚਮਕ ਹੈਗੀ, ਸੱਪ ਵਾਂਗੂ ਚਮਕਦੀ ਹੈ।
ਹਾਂ, ਚੰਗੀ ਆ ਬੱਚੀ, ਚਮਕਦਾ ਪੂਰੀ ਚੰਗੀ ਹਾਈਟ ਵੀ ਠੀਕ ਆ ਬੱਚੀ ਦੀ ਨਾ।
ਹਾਂ ਹਾਂ ਬਈ, ਟੀਕੇ ਦੇ ਕਾਬਲਾ ਵੇਟ ਬੂਟ ਫੁੱਲ ਹੈਗਾ।
ਠੀਕ ਹੈ, ਲੈ
ਬਾਕੀ ਲੱਤਾਂ ਲੁੱਤਾਂ ਦੀ ਬਹੁਤ ਮਜ਼ਬੂਤ ਹੈਗੀ।
ਇੱਥੇ ਬੈਕ ਸਾਈਡ ਤੋਂ ਦੇਖ ਲਓ ਤੇ ਬੰਨ ਕੇ ਤੁਹਾਨੂੰ ਬੰਦ।
ਥਾਣ ਇਹਦੇ ਵੀ ਚਾਰ ਆ, ਕੱਲਾ ਕੱਲਾ ਥਾਣਾ। ਲੈ ਬਾਕੀ ਖੜਨੀ ਦਿਖਾ ਦੇ ਬੱਸੀ ਦੀ।
ਇੱਥੇ ਰੁਕ, ਇਹ ਇੱਥੇ ਨਿਗਾਹ ਮਾਰ ਲਓ ਬੱਚੀ ਦਾ ਕੱਦ ਕਾਠ, ਵਜਨ, ਰੰਗ ਪ੍ਰਿੰਟ।
ਬਾਕੀ ਬਰੀਡ ਕਰਨ ਛੋਟਾ ਜਮਾ, ਫੁੱਲ ਕੁਆਲਿਟੀ ਹੈ ਪੂਰੀ, ਕੋਈ ਐ ਕਿਤੋਂ ਹੱਥ ਧਰਾਊ ਨਹੀਂ ਬੱਸੀ।
ਇਹਦਾ ਕੀ ਰੇਟ ਕਰਨਾ ਆਪਾਂ?
ਇਹਦਾ ਰੇਟ 25,000 ਰੁਪਿਆ।
25 ਰੇਟ ਆ, ਵਾਧਾ ਘਾਟਾ ਮੌਕੇ ਤੇ ਮਾਨਤਨ ਹੋ ਜੂ।
ਮੌਕੇ ਤੇ ਕਰ ਦਾਂਗੇ। ਬਾਕੀ ਬਰੀਡ ਬੋਲਦੀ ਹੈ ਬਈ, ਆਪ ਦੱਸਦੀ ਹੈ ਵੀ ਬੱਸੀ ਹੈਗੀ ਆ।
ਨਹੀਂ ਚੰਗਾ ਪ੍ਰਿੰਟ ਆ ਵੀਰੇ, ਖੜਨੀ ਦੜਨੀ ਮਤਲਬ ਬੱਚੀ ਦੀ, ਰੰਗ ਪ੍ਰਿੰਟ ਚਮਕ ਦਮਕ।
ਹਾਂ ਹਾਂ, ਬਾਕੀ ਲੱਤਾਂ ਲੁੱਤਾਂ ਜਮਾ ਸਿੱਧੀਆਂ ਗਈਆਂ, ਮਜ਼ਬੂਤ ਲੱਤਾਂ ਦੀ ਆ ਹੱਡਾਂ ਪਰਾਂ ਦੀ।
ਹਾਂ, ਬਾਕੀ ਦੇਖੋ ਜਿਹੜੇ ਭਰਾ ਨੇ ਖਰੀਦਣੀ ਆ ਉਹਦਾ ਮਨ ਖੜਨਾ ਚਾਹੀਦਾ ਉਹਦਾ।
ਬਾਕੀ ਥਾਣ ਦਿਖਾਉਣੇ ਆ, ਗੱਭਣਾ ਵਰਗੀ ਝੋਲੀ ਇਹਦੇ ਲੱਗੀ ਵੀ।
ਹਾਂ, ਤੁਹਾਨੂੰ ਆਪਾਂ ਇੱਥੋਂ ਬੈਕ ਸਾਈਡ ਤੋਂ ਬਣਤਰ ਚੈੱਕ ਕਰ ਲਓ ਤੇ ਇੱਥੋਂ ਤੁਹਾਨੂੰ ਬੱਚੀ ਦਾ ਆਪਾਂ ਥਣਾਂ ਦੀ ਜਿਹੜੀ ਬਣਤਰ ਉਹ ਚੈੱਕ ਕਰਾ ਦੇਣਾ। ਚਾਰ ਥਣ ਵੱਖਰੀ ਜੀ।
ਲੈ ਚਾਰ ਥਾਣਾ, ਕੱਲਾ ਕੱਲਾ ਥਾਣਾ ਗਾ, ਕੋਈ ਫੋੜ ਸੰਗ ਨਹੀਂ।
ਹੋਰ ਸ਼ਾਂਗ ਹੈ ਨਹੀਂ, ਚੰਗੀ ਆ ਬੱਚੀ ਕੁੱਲ ਮਿਲਾ ਕੇ।
ਹਾਂ, ਬਾਕੀ ਸਟੇਟ ਪਈ ਆ ਜਮਾ 25,000 ਰੁਪਏ, ਚੌੜੀ ਚੂੜੀ ਬਹੁਤ ਹੈਗੀ।
ਕਿੰਨਾ 25 25 25 ਚੋਂ ਮਾਨਤਨ ਉਹਦਾ 13 ਚੋਂ ਮਾਨਤਨ ਹੋ ਜਾਊਗਾ।
ਹਾਂ, ਉਹਦਾ 13 ਚੋਂ ਮਾਨਤਾਨ ਹੋਈ।
ਠੀਕ ਆ। ਤੇ ਆਹ ਬੱਚੀ ਬੜੀ ਸ਼ੌਕੀਨ ਆ ਗਈ ਤੇਰੀ ਮਿੱਤਰਾ,
ਇਹ ਬੱਸੀ ਬਈ ਹੈਗੀ ਆ 9.5 ਮਹੀਨੇ ਦੀ, ਫਾਰਮ ਚੋਂ ਲਿਆ ਬੱਚਾ, ਆਪਾਂ ਨੂੰ ਦੱਸਣ ਦੇ ਹਿਸਾਬ ਨਾਲ ਉਹਨਾਂ ਨੇ 9.5 ਮਹੀਨੇ ਦਾ ਬੱਚਾ ਕਿਹਾ ਇਹ।
9.5 ਮਹੀਨੇ ਦਾ।
ਬਾਕੀ ਤੂੰ ਆਪ ਹੀ ਲੈ ਇਹਨੂੰ ਇੱਥੇ ਖੜੀ ਨਹੀਂ ਦਿਖਾ ਦੇ, ਲੱਤਾਂ ਦਿਖਾ ਦੇ ਕਿੰਨੀਆਂ ਮੋਟੀਆਂ ਲੱਤਾਂ ਗਈ, ਕਿੰਨੀਆਂ ਮੋਟੇ ਅੰਗਾਂ ਪਰਾਂ ਦੀ ਬੱਸੀ ਹੈਗੀ, ਪੂਰੀ ਫੁੱਲ ਬਰੀਡ ਆ।
ਬਿਲਕੁਲ ਸਟ੍ਰੇਟ ਹੈ।
ABS ਦੇ ਕੋਈ ਸੀਮਨ ਦੀ ਦੱਸਿਆ, ਆਪਾਂ ਪਤਾ ਕਰਕੇ ਦੁਬਾਰੇ ਦੱਸ ਦਾਂਗੇ, ਨਹੀਂ ਬੰਦਾ ਨੰਬਰ ਲੈ ਸਕਦਾ, ਆਪ ਦੱਸ ਪੁੱਛ ਸਕਦਾ ਉਹਨਾਂ ਨੂੰ।
ਇੱਥੋਂ ਬੈਕ ਸਾਈਡ। ਹਾਂ, ਲੈ ਕਢਾ ਫੇ ਗੇੜਾ ਬੱਚੀ।
ਹਾਂ, ਬਾਕੀ ਉੱਪਰੋਂ ਉੱਪਰੋਂ ਦਿਖਾ ਦੇ ਕਿੰਨੀ ਟੌਪ ਕੁਆਲਿਟੀ ਦੀ ਬੱਸੀ ਹੈ।
ਕੋਈ ਭਰਾ ਕੋਈ ਦੂਰੋਂ ਨੇੜੇ ਚੱਲ ਕੇ ਆਊ ਨਾ, ਬੱਚੀ ਕੋਲ ਆ ਕੇ ਦੇਖੋਗੇ।
ਇਹੋ ਜਿਹੀਆਂ ਬੱਸੀਆਂ ਦਿੰਦੀਆਂ ਬਾਈ 35-35 ਕਿਲੋ ਦੁੱਧ ਪਹਿਲੇ ਸੂਏ।
ਹਾਂ, ਚੰਗੀ ਤੁਹਾਨੂੰ ਲੱਗੂ ਬੱਚੀ, ਪਸੰਦ ਆਊਗੀ, ਤੁਸੀਂ ਗੌਰ ਨਾਲ ਕੇ ਦੇਖੋਗੇ।
ਹਾਂ, ਬਾਕੀ ਖੁੱਲੀ ਰਹਿ ਕੇ ਆਈ ਵੀ ਹੈਗੀ, ਪੂਰੀ ਟੌਪ ਕੁਆਲਿਟੀ ਦੀ ਬੱਸੀ ਆ।
ਠੀਕ ਆ, ਠੀਕ ਠੀਕ। ਲੈ ਇੱਥੋਂ ਨਿਗਾਹ ਮਾਰ ਲਈ ਬੱਚੀ ਚੰਗੀ ਆ।
ਇਹ ਬੱਸੀ ਆਪ ਹੀ ਦੱਸੂਗੀ ਵੀ ਹਾਂ ਇੱਕ ਚੀਜ਼ ਹੈਗੀ ਆ, ਮੈਂ ਪਾਊਡਰ ਪੂਡਰ ਤੇ ਫੀਡ ਤੇ ਪਲੀ ਵੀ ਬੱਸੀ ਆ।
ਨਹੀਂ ਠੀਕ ਆ ਬੱਚੀ। ਹਾਂ, ਸਹੀ ਗੱਲ ਹੈ।
ਲੈ ਬਾਕੀ ਤੋਰਾ ਮੰਨ ਕੀ ਆ, ਲੱਤਾਂ ਲੁੱਤਾਂ ਦੇਖ ਕਿੰਨੀ ਮਜ਼ਬੂਤ ਆ, ਦੂਜੀਆਂ ਬੱਸਾਂ ਨਾਲੋਂ ਤਾਂ ਬੜੀ ਹੱਡਾਂ ਪੈਰਾਂ ਦੀ ਖੁੱਲੀ ਆ।
ਐਂ ਘੁਮਾ ਲਾ ਬੱਚੇ ਨੂੰ, ਖੁੱਲੀ ਆਡਾ ਫਿਰ ਦੇ ਨਾ।
ਹਾਂ ਹਾਂ, ਤੇ ਬਾਕੀ ਖੜਨੀ ਦਿਖਾ ਦੇ ਲੈ, ਸਟੇਟ ਖੜਦੀ ਆ ਜਮਾ, ਚੌੜੀ ਚੂੜੀ ਉੱਪਰੋਂ ਗੋਲ ਹੀ ਪਈ ਹੈਗੀ।
ਹਾਂ, ਇੱਥੋਂ ਨਿਗਾਹ ਮਾਰ ਲਓ ਬੱਚੀ ਦੀ ਖੜਨੀ ਖੜਨੀ। ਲੈ ਇੱਥੋਂ ਤੁਹਾਨੂੰ ਬੈਕ ਸਾਈਡ ਤੋਂ ਦਿਖਾ ਦੇਣਾ ਮੈਂ।
ਲੈ ਆਹ ਚੀਜ਼ ਦਿਖਾ ਦੇ, ਆਹ ਚੀਜ਼ ਵਾਲਾ ਦੁੱਧ ਵਾਲਾ ਉਹ ਦਊਗਾ, ਪਸ਼ੂ ਦਾ ਹੀ ਹੁੰਦਾਗਾ ਚੌੜਾ ਤਾਂ।
ਹਾਂ, ਇੱਥੋਂ ਪਤਾ ਲੱਗ ਜਾਂਦਾ ਲਿੱਸੀ ਲੁੱਸੀ ਹੈ ਨਹੀਂ ਪਲੱਸ। ਚੰਗੀ ਆ ਬੱਚੀ ਨਾ ਵੀਰੇ।
ਬਾਕੀ ਲੱਤਾਂ ਦਿਖਾ ਦੇ ਲੈ ਪਿਛਲੀਆਂ ਕਿੰਨੀਆਂ ਮਜ਼ਬੂਤ ਹੈਗੀਆਂ, ਮਜ਼ਬੂਤ ਲੱਤਾਂ ਵਾਲਾ ਜਾਨਵਰ ਹੀ ਦੁੱਧ ਦਿੰਦਾ ਹੈਗਾ।
ਲੈ ਇੱਥੋਂ ਫੇਸ ਕੁਆਲਿਟੀ। ਹਾਂ, ਇਹ ਫਿਰ ਦਬਦਾ ਨਾ ਹੈਗਾ।
ਹਾਂ, ਦਬਦਾ ਨਹੀਂ, ਇੱਕ ਟੁੱਟਦਾ ਨਹੀਂਗਾ ਛੇਤੀ।
ਹਾਂ, ਲੈ ਇੱਥੇ ਨਿਗਾਹ ਮਾਰ ਲਓ, ਬੰਨ ਲੈ ਵੀਰੇ, ਲੈ ਕੇ।
ਬਾਕੀ ਫੇਸ ਬਿਊਟੀ ਦਿਖਾ ਦੇ ਲੈ ਇਹਦੀ, ਖਿੱਚਦੀ ਆ ਥੋੜਾ ਧੱਕਾ ਕਰਦੇ ਖੁੱਲੀ ਰਹੀ ਵੀ ਨਾ, ਜਾਨ ਵਾਲੀ ਬੱਸੀ ਆ।
ਠੀਕ ਆ, ਥਣ ਚਾਰ ਹੀ ਆ। ਲੈ
ਬਾਕੀ ਇਹ ਜਿਹੀ ਚੀਜ਼ ਤੇ ਯਾਰ ਚੰਗੇ ਰੁਪਈਏ ਲੱਗਦੇ ਹੈਗੇ, ਇੱਕ ਵਾਰ ਕੋਈ ਲੱਗਦੇ ਆ ਬੰਦਾ ਫਿਰ ਯਾਦ ਰੱਖਦਾ।
ਹਾਂ, ਥਣ ਚਾਰ ਆ ਨਾ।
ਥਾਣ ਚਾਰ, ਕੱਲਾ ਕੱਲਾ ਥਾਣਾ। ਲੈ ਖੜਨੀ ਦਿਖਾ ਦੇ ਬੱਸੀ ਦੀ, ਲੈ ਘੋੜੀਆਂ ਵਾਂਗੂ ਖੜਦੀ ਆ।
ਠੀਕ ਆ, ਇੱਥੋਂ ਨਿਗਾਹ ਮਾਰ ਲਓ ਬੱਚੀ।
ਲੈ
ਹਾਂ, ਲਗਭਗ 9-10 ਕਿ ਮਹੀਨੇ ਦੀ ਬੱਚੀ ਆ ਜੇ,
ਸਟੇਟ ਖੜੀ ਆ ਜਮਾ, ਲੱਤਾਂ ਜਮਾ ਸਿੱਧੀਆਂ ਹੀ ਆ ਪਿਛਲੀਆਂ।
ਚੰਗੀ ਆ। ਰੇਟ ਕਿੰਨਾ ਕਰਨਾ ਫਿਰ ਇਹਦਾ?
ਰੇਟ ਆ 32,000 ਰੁਪਈਆ ਹੈਗਾ।
32?
ਹਾਂ ਹਾਂ, ਬਾਕੀ ਵੀਰ ਕਹਿ ਦਿੰਦੇ ਕਿ ਬੱਸੀ ਕੋਈ ਨਾ ਕਰਦਾ ਮੌਕੇ ਤੇ, ਹੀਟ ਵੀ ਇੱਕ ਵਾਰੀ ਕਰੀ ਵੀ ਇਹਦੀ ਬੰਦੇ ਦੇ ਦੱਸਣ ਦੇ ਹਿਸਾਬ ਨਾਲ।
30 30 ਚ ਹੋ ਜੂ। ਅੱਛਾ, ਠੀਕ ਹੈ। ਲੈ ਮਿੱਤਰੋ, ਥਣ ਚਾਰ ਆ, ਬੱਚੀ ਬੜੀ ਸ਼ੌਕੀਨ ਹੈ ਜਾਂਦੀਆਂ ਚ।
ਜਿਹੜੀ ਬਈ ਅਸਲੀ ਬੱਸੀ ਪਲ ਜਾਂਦੀ ਹੈਗੀ, ਉਹਦਾ 9 ਮਹੀਨੇ ਦੀ, 9.5 ਮਹੀਨੇ ਦੀ ਲੱਗ ਜਾਂਦੀ ਹੈ ਹੀਟ ਕੱਢਣਾ।
ਹਾਂ, ਇਹ ਵੀ ਹੁਣ ਟੀਕਾ ਭਰਾਉਣ ਦੇ ਕਾਬਲ ਹੀ ਬੱਚੀ।
ਕਾਬਲੀ ਇਹਦੇ ਜਮਾ।
ਹਾਂ, ਲੈ ਇੱਥੇ ਚਮਕਾਂ ਚਲੋ ਥਾਣ ਚੈੱਕ ਕਰਾ ਦਿੰਦੇ ਤੁਹਾਨੂੰ ਆਪਾਂ।
ਬਾਕੀ ਤੂੰ ਥਣ ਦਿਖਾਈ ਇਹਦੇ ਕਿੰਨੇ ਚੰਗੇ ਆ ਕੁਆਲਿਟੀ।
ਲੈ ਇੱਥੇ ਨਹੀਂ ਆਵਾ। 32,000 ਮੁੱਲ ਹੈ ਚ ਤੁਹਾਡਾ ਮਾਨਤਾ ਨਾ 30 ਦੂ ਤੇ ਕਰਾਂ ਤੁਹਾਨੂੰ ਬੱਚੀ, ਕੋਈ ਗੱਲ ਨਹੀਂ, ਬਾਈ ਦੇ ਦੂ, ਕੋਈ ਦਿੱਕਤ ਵਾਲੀ ਗੱਲ ਨਹੀਂ ਜੀ।
ਹਾਂ ਹਾਂ, ਲੈ ਥਣ ਦਿਖਾ ਦੇ, ਲੈ ਝੋਲੀ ਦੇਖ ਕਿੰਨੀ ਚੰਗੀ ਝੋਲੀ ਲੱਗੀ ਹੋਈ ਕੱਸੀ ਦੇ।
ਤੇ ਹਾਂ,
ਚਾਰ ਹੀ ਥਣ, ਕੱਲਾ ਕੱਲਾ ਥਣ, ਗੇਟ ਗੇਟ ਤੇ ਕੱਢੂਗੀ।
ਸਹੀ, ਇਕੱਲੇ ਇਕੱਲੇ ਹੈਗੇ ਨਿੱਕੜ ਵੀ। ਲੈ ਇੱਥੋਂ ਨਿਗਾਹ ਮਾਰ ਲਓ, ਬੱਚੀ ਖੜਨੀ ਸੋਹਣੀ ਖਿੱਚਵੀਂ ਆ ਬੱਚੀ
ਖੜਨੀ ਦਿਖਾ ਦੇ, ਲੈ ਬੱਸੀ ਦੀ ਚਮਕ ਦਿਖਾ ਦੇ, ਝਾਕਿਆ ਨਹੀਂ ਜਾਂਦਾ, ਇੰਨੀ ਚਮਕ ਆ ਬੱਸੀ ਦੀ, ਸ਼ੀਸ਼ੇ ਵਾਂਗੂ ਚਮਕਦੀ ਆ ਜਮਾਂ। ਲੈ
ਜਮਾ ਜਮਾ। ਲੈ ਵੀ ਤਾਂ 10 ਕਿਵੇਂ ਨੇ ਬੱਚੀ ਹੈ ਚੰਗੇ ਰਿਕਾਰਡ ਦੀ।
ਕਹਿਣ ਦੀ ਗੱਲ ਨਹੀਂ, ਫੀਡ ਫੂਡ ਤੇ ਪਲੀ ਵੀ ਆ ਪੂਰੀ ਉਹਦੇ ਤੇ, ਆਪਣੇ ਪਾਊਡਰ ਪਾਟਰਾਂ ਤੇ।
ਠੀਕ ਆ ਭਰਾ, ਬਾਈ ਦਾ।
ਫਾਰਮ ਦੀ ਬੱਸੀ ਹੈਗੀ, ਰਲਦੀ ਨਹੀਂ ਇਹ ਬੱਸੀਆਂ ਦੇ ਨਾਲ, ਤੂੰ ਦੇਖ ਲੈ ਆਪ ਹੀ ਵੀ ਆਹ ਬੱਸੀਆਂ ਦੇ ਨਾਲ ਰਲਦੀ ਨਹੀਂ ਇਹ।
ਬਿਲਕੁਲ। ਪੰਜ ਗਰਾਈਆਂ ਬਾਈ ਦਾ ਪਿੰਡ ਹੈ, ਤਹਿਸੀਲ ਧੂਰੀ ਹੈ ਤੇ ਜ਼ਿਲ੍ਹਾ ਸੰਗਰੂਰ ਹੈ। 77195 83125 ਬਾਈ ਦਾ ਸੰਪਰਕ ਨੰਬਰ। ਤਿੰਨ ਵੱਛੀਆਂ ਆਈਆਂ, ਤਿੰਨਾਂ ਰੇਟ ਵਿੱਚ ਕਰਦਾ, ਜਾਇਜ਼ ਰੇਟ ਆ, ਜਿਹੜੇ ਭਰਾ ਨੂੰ ਜਿਹੜੀ ਵੱਛੀ ਪਸੰਦ ਆਊਗੀ।
ਜੇ ਕੋਈ ਵੀਰ ਨੇ ਇਕੱਠੀਆਂ ਲੈਣੀਆਂ ਤਿੰਨੇ, ਆਪਾਂ 65,000 ਦੀਆਂ ਦੇ ਦਾਂਗੇ।
ਹਾਂ, ਤਿੰਨੇ 65 ਚ ਊਂ ਬਣਦਾ ਇਹ 30, 20, 50, 55, 57, 60, 70 ਬਣਦਾ ਤਿੰਨਾਂ ਦਾ ਨਾ।
ਹਾਂ ਹਾਂ, 70,000 ਰੁਪਇਆ ਬਣਦਾ ਉਹ। ਹਾਂ ਹਾਂ, ਆਪਾਂ 65,000 ਚ ਕਰਦਾ।
ਜੇ ਕੋਈ ਇਕੱਠਾ ਲੈਣਾ ਤਾਂ 65 ਚ ਕਰ ਦਿਆਂਗੇ।
ਹਾਂ ਹਾਂ, ਕੋਈ ਨਾ ਹੋਰ ਵੀ ਕਰ ਦਾਂਗੇ ਮਾੜਾ ਮੋਟਾ ਮਾਨਤਾ ਨਾ।
ਠੀਕ ਹੈ, 65 ਚ ਵੀ ਕਰ ਦਿਓਗੇ।
ਹਾਂ ਹਾਂ, ਮਾਨਤਾਨ ਕਰ ਦਾਂਗੇ ਕੋਈ ਨਾ,
ਤਿੰਨਾਂ ਦਾ 65 ਚ ਤੁਹਾਡਾ ਮਾਨਤਾਨ ਹੋ ਜਾਊਗਾ ਤੇ ਕੱਲੀ ਕੱਲੀ ਖਰੀਦਣਾ ਤਾਂ ਉਹ ਤੁਹਾਡਾ ਮਾਨਤਾਨ ਹੋ ਜਾਊਗਾ ਜੀ।
ਹੋਰ ਜਿਹਾ ਕਰ ਦਾਂਗੇ ਜੇ ਕੱਲੀ ਕੱਲੀ ਦਾ ਕਰਾਉਣਾ।
ਹਾਂ, ਤਿੰਨ ਬੱਚੀਆਂ ਪਸੰਦ ਕਰਕੇ ਤੁਸੀਂ ਇੱਥੇ ਆ ਕੇ ਖਰੀਦ ਸਕਦੇ ਹੋ।
ਹਾਂ ਹਾਂ।
ਧੰਨਵਾਦ ਬਾਈ ਜੀ।